ਹਾਂਜੀ, ਗੁੱਡ ਮਾਰਨਿੰਗ ਮਿੱਤਰੋ ਪਿਆਰਿਓ। ਕਿਸ਼ਨਗੜ੍ਹ ਪਹੁੰਚ ਗਏ ਆ ਜੀ, ਚਾਰ ਵੱਜ ਗਏ ਸਵੇਰ ਦੇ। ਵਾਹਿਗੁਰੂ ਕਰੇ। ਚਲੋ ਹੁਣ ਦੇਖਦੇ ਹਾਂ ਉੱਤਰ ਕੇ ਗਾਹਾਂ ਵੀ ਰੁਕੀਏ ਢਾਬੇ ਤੇ ਜਾਂ ਫਿਰ ਸਿੱਧਾ ਜਾਈਏ, ਹਲੇ ਦੋ ਘੰਟੇ ਮਾਮੇ ਦੇ ਰੈਸਟ ਕਰੀਏ।
ਉਹ ਨਵਾਂ ਪੁਲ ਜਿਹੜਾ ਕਿਸ਼ਨਗੜ੍ਹ ਬਣਦਾ ਸੀ, ਇਹ ਵੀ ਚੱਲ ਪਿਆ ਆ। ਤੇ ਇਹ ਪਿਛਲੇ ਗੇੜੇ ਹੀ ਆਪਾਂ ਵੀਡੀਓ 'ਚ ਦੱਸਿਆ ਸੀ, ਪਿਛਲੇ ਦੋ ਕੁ ਮਹੀਨੇ ਹੋ ਗਏ ਚੱਲਦੇ ਨੂੰ। ਤੇ ਪਹਿਲਾਂ ਥੋੜ੍ਹੀ ਜਿਹੀ ਪਿੱਛੋਂ ਗੱਡੀ ਲਹਿੰਦੀ ਸੀ, ਹੁਣ ਜਾਣੀ ਇਹ ਪੁਲ ਪਾਰ ਕਰਕੇ ਜਮਾਂ ਹੀ ਉਹ ਜਿਹਦੇ ਥੱਲੇ ਦੀ ਘੁੰਮਣਾ ਹੁੰਦਾ ਆਪਾਂ, ਉੱਥੋਂ ਜਾ ਕੇ ਲਹਿੰਦੀ ਆ।
ਜਾਮਣ ਹੋ ਗਿਆ ਪਾਰ, ਸੱਤ ਵੱਜਣ ਵਾਲੇ ਆ ਤੇ ਅੰਦਰ ਦੇਵਤਾ ਜੀ ਨੇ ਕਿਣਮਣ ਕਰਤੀ ਆ ਸ਼ੁਰੂ। ਇੱਕ ਤਾਂ ਠੰਡ ਆ, ਉੱਤੋਂ ਰੱਬ ਕਹਿੰਦਾ ਵੀ ਹੋਰ ਕਰੀਏ ਠੰਡ ਥੋੜ੍ਹੀ ਜਿਹੀ। ਚਲੋ ਇੰਨਾ ਸ਼ੁਕਰ ਰਿਹਾ ਵੀ ਕੱਲ੍ਹ ਦੇ ਚਲੋ ਚੱਲ ਰਾਤ ਦੇ ਉੱਥੋਂ ਤੁਰੇ ਹੋਏ ਆ ਮੰਦਸੌਰ ਤੋਂ, ਰਾਤ ਛੇ ਕੁ ਵਜੇ ਤੁਰੇ ਸੀ, ਵੀ ਧੁੰਦ ਨਹੀਂ ਟੱਕਰੀ। ਨਹੀਂ ਤਾਂ ਬਾਈ ਇਹੀ ਡਰ ਸੀਗਾ ਵੀ ਕਿਤੇ ਧੁੰਦ ਨਾ ਪੈ ਜੇ। ਜਾਂਦੇ ਹੋਏ ਧੁੰਦ ਨੇ ਬੜਾ ਔਖਾ ਕਰਿਆ ਸਾਨੂੰ।
ਦੇ ਮਿੱਤਰੋ ਆ ਗਏ ਨੇੜੇ ਤੇ ਮੌਸਮ ਲੱਗਦਾ ਵੀ ਮੀਂਹ ਕਣੀ ਸਾਰੇ ਹੀ ਹੋਊ। ਹੁਣ ਪੈਣੋਂ ਤਾਂ ਹਟ ਗਿਆ, ਪਰ ਇੱਥੇ ਵੀ ਰੋਡ ਗਿੱਲੀ ਆ ਤੇ ਮੀਂਹ ਪੈ ਰਿਹਾ।
ਤਾਂ ਮਿੱਤਰੋ ਮੀਂਹ ਆ ਗਿਆ ਸਾਉਣ ਭਾਦੋਂ ਵਾਂਗੂ, ਪੂਰੀਆਂ ਕਾਲੀਆਂ ਘਟਾਵਾਂ ਨੇ। ਜਾਣੀ ਜਿਹੜੀ ਇੱਕ ਹੀ ਕਹਿੰਦੇ ਆ ਵੀ ਮਹੀਨਾ ਕੁ ਠੰਡ ਲੇਟ ਆਈ ਆ, ਰੱਬ ਫਿਰ ਆਪਦਾ ਭਾਂਗਾ ਕੱਢਦਾ ਹੀ ਹੁੰਦਾ। ਤੇ ਆਹ ਹੁਣ ਜਿਹੜਾ ਮੀਂਹ ਪਊਗਾ ਇਹ ਠੰਡ ਵਧਾਊ ਪੂਰੇ ਜੋਰਾਂ ਸ਼ੋਰਾਂ ਨਾਲ ਰਾਜਸਥਾਨ 'ਚ, ਤੇ ਆਪਣੇ ਵੀ ਵਧੂਗੀ ਕਿਉਂਕਿ ਨੇੜੇ ਦੇ ਏਰੀਏ 'ਚ ਹੀ ਆ, ਤਿੰਨ ਚਾਰ ਸੌ ਕਿਲੋਮੀਟਰ ਤਾਂ ਅਫੈਕਟ ਕਰਦਾ ਹੀ ਹੁੰਦਾ ਮੌਸਮ।
ਲਓ ਜੀ, ਨੌ ਵੱਜ ਗਿਆ ਤਕਰੀਬਨ ਤੇ ਮੀਂਹ ਵੀ ਰੁਕ ਰੁਕ ਕੇ ਫੇਰ ਹੋਰ ਤੇਜ਼ ਹੋ ਕੇ ਪੈ ਰਿਹਾ, ਲੱਗਦਾ ਠੰਡ ਕਰੂ ਫੇਰ ਉੱਪਰ।
ਲਓ ਜੀ, ਪੈ ਗਿਆ ਫਾਟਕ। ਇਹ ਪਹਿਲੇ ਫਾਟਕ ਜਿਹੜੇ ਲਾਹਣ ਨੂੰ ਤੋਂ ਬਾਅਦ ਆਉਂਦੇ ਆ, ਤੇ ਦੋ ਹੋਰ ਆਉਣੇ ਆ ਇਸੇ ਲਾਈਨ ਤੇ, ਤਿੰਨ ਫਾਟਕ ਆ ਜਾਂਦੇ ਆ ਇਹ ਤੀਹ ਪੈਂਤੀ ਕਿਲੋਮੀਟਰ ਦੇ ਵਿੱਚ, ਘੁੰਮ ਘੁਮਾ ਕੇ ਉਹੀ ਰੇਲਵੇ ਲਾਈਨ ਬਾਰ-ਬਾਰ ਮੂਹਰੇ ਆਈ ਜਾਣੀ।
ਲਓ ਜੀ, ਹੁਣ ਖੁੱਲ੍ਹਿਆ ਫਾਟਕ ਫਿਰ, ਤਕਰੀਬਨ ਹੋ ਗਏ ਸੀ ਖੜਿਆਂ ਨੂੰ ਪੰਦਰਾਂ।
ਮੀਂਹ ਵਾਲੇ ਰੱਬ ਕੱਢੀ ਜਾਂਦਾ ਵੱਟ ਪੂਰੇ। ਤੇ ਪਰੌਠਾ ਖਾਣ ਰੁਕੇ ਆ ਫੌਜੀ ਦੇ, ਫਿਰ ਇਦੋਂ ਬਾਅਦ ਚੱਲ ਠੰਡਾ ਹੀ ਆ ਮੌਸਮ, ਛੱਡਦੇ ਆਂ ਜਕਾਰਾ।
ਮੀਂਹ ਵੀ ਪੂਰੇ ਛੰਡ ਕੱਢੀ ਜਾਂਦਾ ਪੂਰਾ, ਐ ਸਾਉਣ ਭਾਦੋਂ ਵਾਂਗੂ ਮੁੜ ਮੁੜ ਕੇ ਆਉਂਦਾ ਬਾਬਾ। ਜਾਂ ਤਾਂ ਇਹਦੇ ਨਾਲ ਹੁਣ ਧੁੰਦ ਚੱਕੂਗੀ ਜਾਂ ਵਧੂਗੀ, ਪਤਾ ਨਹੀਂ, ਇਹ ਤਾਂ ਹੁਣ ਇੱਕ ਦੋ ਦਿਨਾਂ ਬਾਅਦ ਹੀ ਰਿਜ਼ਲਟ ਦਾ ਪਤਾ ਲੱਗੂ। ਠੰਡ ਤਾਂ ਸੌ ਪਰਸੈਂਟ ਆ ਗਈ, ਠੰਡ ਤਾਂ ਵਧੂਗੀ ਵਧੂਗੀ। ਤਕਰੀਬਨ ਸਵਾ ਕੁ ਦੋ ਹੋ ਗਏ, ਮੀਂਹ ਹੁਣ ਥੋੜ੍ਹਾ ਜਿਹਾ ਹਟ ਗਿਆ ਤੇ ਪਰ ਪਿਆ ਹੋਇਆ ਇੱਧਰ ਵੀ ਤਕੜਾ ਮੀਂਹ। ਤੇ ਪਿੱਛੇ ਮੀਂਹ ਸੀਗਾ ਜਿੱਥੋਂ ਕਿ ਅਸੀਂ ਤੁਰੇ ਹਾਂ ਫੌਜੀ ਦੇ ਉਦੋਂ ਰੋਟੀ ਖਾ ਕੇ। ਅਸੀਂ ਪੱਲੂ ਦੇ ਨੇੜੇ ਤੇੜੇ ਪਹੁੰਚ ਗਏ ਹਾਂ ਤਕਰੀਬਨ, ਰਹਿ ਗਿਆ ਹੋਊਗਾ ਵੀਹ ਕੁ ਕਿਲੋਮੀਟਰ ਦਾ ਗੇੜ।
ਤਿੰਨ ਕੁ ਵਜੇ ਰੁਕ ਗਏ ਸੀ ਸਰਦਾਰ ਜੀ ਢਾਬੇ ਤੇ ਪੱਲੂ, ਤੇ ਹੁਣ ਰੈਸਟ ਕਰਕੇ ਤੁਰਨ ਲੱਗੇ। ਮੈਂ ਠਾਲਿਆ ਜਵਾਨ ਨੂੰ, ਮੈਂ ਕਿਹਾ ਚੱਲ ਉੱਠ ਚੱਲੀਏ। ਜਾਣ ਕੇ ਸੌਂ ਗਏ ਸੀ ਵੀ ਚੱਲ ਮੂਹਰੇ ਵੀ ਫਿਰ ਰਾਤ ਲੱਗਣੀ ਆ ਹਨਾ। ਤੇ ਇਹਨੂੰ ਮੈਂ ਕਿਹਾ ਚਾਹ ਚੂਹ ਪੀ। ਜਦੋਂ ਉਤਰਿਆ ਥੱਲੇ ਤੇ ਆ ਦੇਖ ਲਓ ਹੁਣ। ਚਲੋ ਇੰਨਾ ਸ਼ੁਕਰ ਆ ਇਹਨੂੰ। ਮੈਂ ਕਿਹਾ ਯਾਰ ਦੁਕਾਨ ਇੱਥੇ ਹੈ ਨਹੀਂ, ਇਹਨਾਂ ਕੋਲ ਨੰਬਰ ਹੈਗਾ ਬੰਦੇ ਦਾ। ਉਹ ਕਹਿੰਦਾ ਮੈਂ ਆ ਰਿਹਾ, ਉਹਦੇ ਕੋਲ ਆਪਦਾ ਸਾਧਨ ਸੂਧਨ ਹੈਗਾ ਪੈਂਚਰ ਵਾਲਾ ਆਉਂਦਾ। ਚਲੋ ਪਰਮਾਤਮਾ ਕਿਸੇ ਚੰਗੇ ਲਈ ਹੀ ਕਰਦਾ ਹੁੰਦਾ, ਖਬਰ ਆ ਉਹਨੇ ਕਿਹੜਾ ਟਾਈਮ ਬਚਾਉਣਾ ਹੁੰਦਾ, ਮਾਲਕ ਦੇ ਰੰਗਾਂ ਦੀਆਂ ਮਾਲਕ ਹੀ ਜਾਣੇ। ਆਪਾਂ ਨੂੰ ਰੱਤੀ ਦਾ ਕੋਈ ਦੁੱਖ ਨਹੀਂ ਹੈਗਾ ਵੀ ਗੱਡੀ ਤੁਰਨ ਲੱਗੇ ਪੈਂਚਰ ਹੋਊਗੀ, ਕੋਈ ਨਾ ਘੰਟਾ ਹੋਰ ਲੇਟ ਹੋ ਜਾਂਗੇ, ਦੋ ਹੋ ਜਾਂਗੇ, ਕੁਛ ਨਹੀਂ ਹੁੰਦਾ ਉਹਦੇ ਰੰਗਾਂ ਨੂੰ। ਬੰਦਾ ਪਹੁੰਚ ਗਿਆ, ਫੋਨ ਕਰਿਆ ਸੀ ਤੇ ਵੀਹ ਮਿੰਟ ਦਾ ਟਾਈਮ ਕਿਹਾ ਸੀ ਮੁੰਡੇ ਨੇ, ਵੀਹ ਮਿੰਟ ਦੇ ਵਿੱਚ ਆ ਗਿਆ। ਇਹ ਆਪਾਂ ਖੜੇ ਆ ਇੱਧਰ ਪੱਲੂ ਆ ਮੇਰੇ, ਇੱਧਰਲੀ ਸਾਈਡ ਆ ਜਾਂਦਾ ਸਰਦਾਰ ਸ਼ਹਿਰ। ਇਹ ਉਹ ਆ ਜਿਹੜਾ ਸਰਦਾਰ ਜੀ ਪੰਜਾਬੀ ਢਾਬਾ ਆਪਣੇ ਮੁੰਡੇ ਦਾ ਪੰਜਾਬੀ ਦਾ। ਤੇ ਇੱਥੇ ਬੰਦਾ ਸਰਵਿਸ ਲੈ ਕੇ ਆਇਆ ਤੇ ਜਿੰਨੀਆਂ ਵੀ ਜਾਣੀਆਂ ਆਪਣੀਆਂ ਇੱਧਰ ਗੱਡੀਆਂ ਜਾਂਦੀਆਂ ਨੇ ਇਸ ਏਰੀਏ ਦੇ ਵਿੱਚ, ਬੰਦੇ ਦੀ ਮੈਨੂੰ ਸਰਵਿਸ ਵਧੀਆ ਲੱਗੀ ਆ। ਬਾਕੀ ਤੁਰਦਾ ਕਰੂਗਾ, ਜਾਣੀ ਜ਼ਬਾਨ ਦੇ ਹਿਸਾਬ ਨਾਲ ਜੇ ਦਸ ਮਿੰਟ ਵੀਹ ਮਿੰਟ ਕਿਹਾ ਸੀ ਤੇ ਵੀਹ ਮਿੰਟ ਦੇ ਵਿੱਚ ਮੇਰੇ ਕੋਲੇ ਆ ਕੇ ਪਹੁੰਚ ਗਿਆ ਹੈਗਾ ਹਨਾ। ਬਾਕੀ ਗੱਲਬਾਤ ਕਰਕੇ ਬਾਈ ਦਾ ਨੰਬਰ ਨੰਬਰ ਐਡਰੈਸ ਐਡਰੂਸ ਦੱਸਦਾ, ਕਿਉਂਕਿ ਆਪਣੀਆਂ ਪੰਜਾਬੀ ਗੱਡੀਆਂ ਜਿੰਨੀਆਂ ਇਸ ਲਾਈਨ ਤੇ ਜਾਂਦੀਆਂ ਨੇ ਹਨਾ, ਆਲੇ ਦੁਆਲੇ ਕਿੱਥੇ ਕਿੱਥੇ ਤੱਕ ਚਲੇ ਜਾਣ ਕਿੰਨ ਜਾਣੀ। ਸੁਣ ਲਓ ਜੀ, ਪੱਲੂ ਤੋਂ ਕਹਿੰਦਾ ਪੰਜਾਹ ਕਿਲੋਮੀਟਰ ਦੇ ਏਰੀਏ 'ਚ ਕਿਤੇ ਵੀ ਕਹਿ ਦਿਓ, ਕੋਈ ਗੱਲ ਨਹੀਂ, ਸਰਵਿਸ ਦਊਗਾ ਬੰਦਾ। ਬਾਕੀ ਲੱਗਣ ਤੋਂ ਤਿਆਰੀ ਕਰਕੇ ਫਿਰ ਮੈਂ ਅਗਲਾ ਕਲਿੱਪ ਬਣਾਉਣਾ, ਤੁਹਾਨੂੰ ਪੂਰੀ ਡਿਟੇਲ ਦੱਸਦੇ। ਲਓ ਜੀ, ਕਰ ਲਿਆ ਸਟਾਰਟ ਇੰਜਣ, ਕਿਉਂਕਿ ਨਾਲ ਹੀ ਸਰਵਿਸ ਆ ਸਾਰੀ ਟੈਂਕੀ ਟੂੰਕੀ ਦੀ ਇਹਦੇ ਕੋਲੇ ਜੀਪ ਦੇ ਵਿੱਚ ਫਿੱਟ ਕਰੀ ਹੋਈ। ਹੁਣ ਆਵਾਜ਼ ਲਈ ਸੌਰੀ ਹੋਊਗੀ ਜੇ ਘੱਟ ਵੱਧ ਆਈ ਹੈ ਨਾ, ਜੇ ਨਾ ਬਾਹਲੀ ਕਲੀਅਰ ਹੋਈ ਬਾਅਦ ਦੇ ਵਿੱਚ ਮੈਂ ਵੋਇਸ ਓਵਰ ਕਰ ਦੂੰਗਾ। ਬੰਦੇ ਨੇ ਟੈਂਕੀ ਭਰਨੀ ਲਾਤੀ ਆ, ਜਾਨੂੰ ਆਪਣਾ ਜ਼ਬਾਨ ਉਹ ਪਾਨਾ ਖਨੀ ਉੱਪਰ ਪਿਆ ਖਨੀ ਰਾੜ ਕਹਿੰਦਾ। ਵੈਸੇ ਤਾਂ ਹੁਣ ਲੋਡ ਵੀ ਹੈ ਨਹੀਂ, ਇਹਦੇ ਕੋਲੇ ਸਾਰਾ ਕੁਝ ਹੈਗਾ ਹੀ ਆ। ਇਹ ਤਾਂ ਸਾਨੂੰ ਕਹਿੰਦਾ ਸਾਈਡ ਤੇ ਬਹਿ ਜਾਓ, ਮੈਂ ਜੈਕ ਵੀ ਆਪੇ ਲਾ ਦੂੰ। ਜੇ ਬੰਦਾ ਸਰਵਿਸ ਲਈ ਆਇਆ ਨਾ, ਬੰਦੇ ਦਾ ਜੈਕ ਵੀ ਆਪਦਾ ਠੀਕ ਆ, ਤੇ ਬੰਦਾ ਨਹੀਂ ਤਾਂ ਨਖਰੇ ਹੀ ਨਹੀਂ ਮਾਨ ਹੁੰਦੇ। ਪੈਂਚਰ ਵਾਲੀ ਦੁਕਾਨ ਤੇ ਕਿਤੇ ਗੱਡੀ ਲਾ ਕੇ ਦੇਖਿਓ, ਪਤੰਦਰ ਦੇ ਕਹਿਣਗੇ ਜੈਕ ਲਾ ਕੇ ਨਟ ਖੋਲ ਕੇ ਟਾਇਰ ਉਰੇ ਲਿਆ। ਇਹਨਾਂ ਦਾ ਤਾਂ ਜੇ ਬੱਸ ਚੱਲੇ ਐਂ ਵੀ ਕਹਿਣ ਵਾਲੇ ਹੁੰਦੇ ਆ, ਕਈ ਵਾਰੀ ਤਾਂ ਹਾਸਾ ਆਉਂਦਾ ਬਾਹਰਲੀਆਂ ਸਟੇਟਾਂ 'ਚ, ਪਤੰਦਰ ਦੇ ਉੱਥੇ ਤੱਕ ਵੀ ਕਹਿਣਗੇ ਵੀ ਅਸੀਂ ਤਾਂ ਹਵਾ ਹਵਾ ਹੀ ਭਰ ਕੇ ਸਾਰਦੇ ਆ, ਟਾਇਰ ਵੀ ਖੋਲ ਕੇ ਦੇ ਦੂ। ਆਹ ਦੇਖੋ, ਜੇ ਮੁੰਡੇ ਨੇ ਪੈਸੇ ਲੈਣੇ ਆ, ਸਾਰਾ ਕੁਝ ਬੰਦੇ ਕੋਲੇ ਆਪਦਾ ਕੰਪਲੀਟ। ਸਰਵਿਸ ਇਸੇ ਚੀਜ਼ ਨੂੰ ਕਿਹਾ ਜਾਂਦਾ। ਬੰਦੇ ਨੇ ਇੱਕ ਚੀਜ਼ ਮੈਨੂੰ ਕਹੀ ਸੀ, ਕਹਿੰਦਾ ਭਾਜੀ ਮੈਂ ਤਿੰਨ ਸੌ ਰੁਪਈਆ ਐਕਸਟਰਾ ਲਊਂਗਾ। ਮੈਂ ਇਹਨੂੰ ਦੂਜਾ ਸਵਾਲ ਨਹੀਂ ਕਰਿਆ, ਮੈਂ ਕਿਹਾ ਕੋਈ ਚੱਕਰ ਨਹੀਂ, ਆ ਜਾ ਤੂੰ। ਉਹ ਤਾਂ ਹੁਣ ਆਪਾਂ ਨੂੰ ਪਤਾ ਜੇ ਕੋਈ ਆਪਣੇ ਘਰ ਚੱਲ ਕੇ ਹਨਾ ਸਰਵਿਸ ਦੇਣ ਆ ਰਿਹਾ ਬੰਦਾ ਤੇ ਉਹ ਪੈਸੇ ਤਾਂ ਐਕਸਟਰਾ ਲਊਗਾ, ਪਰ ਇੰਨਾ ਨਹੀਂ ਸੀ ਪਤਾ ਹਨਾ। ਮੈਨੂੰ ਐਂ ਸੀ ਵੀ ਸ਼ਾਇਦ ਵੀ ਇਹਦੇ ਕੋਲ ਟੈਂਕੀ ਟੂੰਕੀ ਹੋਊਗੀ, ਆ ਕੇ ਖੜ ਜੂਗਾ ਵੀ ਖੋਲੋ ਵੀ ਟਾਇਰ ਲਾ ਲਓ ਜੈਕ। ਅਸੀਂ ਜੈਕ ਤੇ ਰਾੜ ਪਾਨਾ ਆਪਦਾ ਚੱਕਦੇ ਸੀਗੇ, ਬੰਦੇ ਨੇ ਆਪਦਾ ਜੈਕ ਕੱਢ ਕੇ ਕਹਿੰਦਾ ਬਾਈ ਸਾਈਡ ਤੇ ਹੋ ਜਾਓ, ਸਾਰਾ ਕੰਮ ਮੈਂ ਕਰਕੇ ਦਊਂ। ਲਓ ਜੀ, ਨਾਲ ਆਪਦੀ ਨਟ ਖੋਲਣ ਵਾਲੀ ਮਸ਼ੀਨ
ਬਿਲਕੁਲ ਯਾਰ, ਆਪਾਂ ਨੂੰ ਵਧੀਆ ਲੱਗਿਆ ਬੰਦੇ ਦਾ ਕੰਮ। ਯਾਰ ਸਾਨੂੰ ਸਾਈਡ ਤੇ ਕਰਕੇ ਬਿਠਾਤਾ, ਕਹਿੰਦਾ ਬਾਈ ਤੁਰਦੇ ਕਰਕੇ ਦਊ। ਟਾਇਰ ਲਾ ਲਿਆ, ਦੇਖ ਲਓ ਕੱਲੇ ਨੇ ਚੋਪਰ ਨੇ। ਸਾਨੂੰ ਸਾਈਡ ਤੇ ਬਿਠਾਇਆ ਹੋਇਆ। ਦੂਜਾ ਮੁੰਡਾ ਵੀ ਮੇਰੇ ਨਾਲ ਦਾ, ਉਹ ਉੱਪਰ ਆ ਟੂਲ ਤੇ ਮੇਰਾ ਖਿਆਲ ਆ ਕੁਝ ਖੜਕਦਾ ਸੀ, ਉਹ ਦੇਖਣਾ, ਮੇਰਾ ਖਿਆਲ ਲਾਈਟ ਠੀਕ ਕਰ ਰਿਹਾ ਸ਼ਾਇਦ। ਤੇ ਸਾਨੂੰ ਸਾਈਡ ਤੇ ਬਿਠਾਇਆ ਹੋਇਆ। ਤੇ ਇਹ ਹੁੰਦੀ ਆ ਸਰਵਿਸ, ਬਿਲਕੁਲ ਸਹੀ ਸਹੀ ਤਰੀਕੇ ਦੀ ਸਰਵਿਸ ਇਹ ਆ ਵੀ ਮਤਲਬ ਨਹੀਂ ਨਖਰੇ ਨਹੀਂ ਮਾਨ ਹੁੰਦੇ ਕਈ ਲੋਕਾਂ ਦੇ। ਸੋ ਮਿੱਤਰੋ, ਇਹ ਹੈਗਾ ਪੱਲੂ। ਆਹ ਮੁੰਡੇ ਦਾ ਨੰਬਰ ਆਪਾਂ ਲੁਕੋਇਆ ਨਹੀਂ ਕਿਤੇ ਨਹੀਂ, ਵੀਡੀਓ ਦੇ ਪਹਿਲੇ ਕਲਿੱਪ ਤੋਂ ਤੁਹਾਨੂੰ ਰੈਗੂਲਰ ਦਿਖ ਰਿਹਾ, ਬਾਬੂ ਨਾਂ ਆ ਇਹਦਾ। ਪੱਲੂ ਦੇ ਤੁਸੀਂ ਪੰਜਾਹ ਕਿਲੋਮੀਟਰ ਦੇ ਸਰਕਲ 'ਚ ਕਿਤੇ ਵੀ ਰੱਬ ਨਾ ਕਰੇ ਦਿੱਕਤ ਆਉਂਦੀ ਆ ਪੈਂਚਰ ਦੀ, ਟਾਇਰ ਫਟਣ ਦੀ, ਕੁਛ ਵੀ ਆ, ਇਹ ਕਹਿੰਦਾ ਟਾਇਰ ਵੀ ਪੁਰਾਣਾ ਸਰਾਣਾ ਮੈਂ ਕਰਕੇ ਗੱਡੀ ਤੁਰਦੀ ਘਰੇ ਆਉਣਾ।
ਪੱਟਣ ਲੱਗਿਆ ਬੰਦਾ। ਕੀ ਕਹਿ ਰਿਹਾ ਸੀ?
ਬਾਈ ਬਹੁਤ ਵਧੀਆ ਸਰਵਿਸ ਆ ਬੰਦੇ ਦੀ, ਇਹੋ ਜਿਹਾ ਕੰਮ ਕੋਈ ਨਹੀਂ ਕਰਕੇ ਦਿੰਦਾ।
ਹਾਂ, ਮੈਂ ਪਹਿਲਾਂ ਐਕਚੁਅਲੀ ਹਾਂ ਬਿਲਕੁਲ ਐਕਚੁਅਲੀ ਉਹੀ ਗੱਲ ਕਰ ਰਿਹਾ ਸੀ ਵੀ ਜੇ ਕੋਈ ਬੰਦਾ ਹੈ ਨਾ, ਖਾਸ ਕਰਕੇ ਆਪਣੇ ਡਰਾਈਵਰ ਵੀਰਾਂ ਦੇ ਕੰਮ ਆਉਂਦਾ, ਕਿਉਂਕਿ ਸਾਡਾ ਜਿਹੜਾ ਮਹਿਕਮਾ ਨਾ, ਸਾਨੂੰ ਤਾਂ ਸਿੱਧੇ ਇੱਜ਼ਤ ਦੇ ਕੇ ਕੋਈ ਰਾਜੀ ਹੀ ਨਹੀਂ ਹੈ ਨਾ। ਪੈਸੇ ਵੀ ਲੈਂਦੇ ਆ ਮੂੰਹ ਮੰਗਵੇਂ, ਲੁੱਟਦੇ ਵੀ ਆ ਤੇ ਕੰਮ ਵੀ ਸਾਰਾ ਹੀ ਕਰਾ ਜਾਂਦੇ ਆ। ਠੀਕ ਦੇਖਿਆ ਮੁੰਡਾ, ਪਹਿਲਾ ਮੁੰਡਾ ਦੇਖਿਆ, ਤੁਸੀਂ ਕਹੋਗੇ ਵੀ ਬਾਹਲਾ ਹੀ ਵਾਰੀ ਵੀਡੀਓ 'ਚ ਕਹਿਤਾ ਹੈ ਨਾ, ਸਿਫਤ ਕਰਤੀ। ਨਹੀਂ ਯਾਰ, ਬਣਦੀ ਆ ਸਿਫਤ ਬੰਦੇ ਦੀ। ਆਪਣੇ ਆਪ ਬੰਦਾ ਆਪਦਾ ਇੱਕ ਸੌ ਦਸ ਪਰਸੈਂਟ ਦੇ ਰਿਹਾ।
ਕੱਢ ਲਿਆ ਟਿਊਬ ਮੁੰਡੇ ਨੇ ਤੇ ਹੁਣ ਆਪਦਾ ਥੋੜ੍ਹੀਆਂ ਜਿਹੀਆਂ ਇੱਕ ਦੋ ਚੀਜ਼ਾਂ ਇਹਨੂੰ ਮੈਂ ਦੱਸੀਆਂ ਨੇ ਹੁਣ ਵੀ ਬੈਟਰੀ ਬੂਟਰੀ ਲਾ ਕੇ ਥੋੜ੍ਹਾ ਲਾਈਟਿੰਗ ਦਾ ਪ੍ਰਬੰਧ ਕਰ ਲਾ। ਤੇ ਦੂਜਾ ਹੋਰ ਵੀ ਕੁਛ ਗੱਲਾਂ ਸੁਣੀਆਂ ਨੇ। ਅੱਛਾ, ਇੱਕ ਬਾਤ ਬਤਾਓ, ਔਰ ਕਿਆ ਕਿਆ ਸਰਵਿਸ ਦੇਤੇ ਹੋ ਇਹ ਟਾਇਰ ਕੇ ਬਗੈਰ?
ਟਾਇਰ ਕੀ।
ਲਓ ਜੀ, ਆਹ ਨਿਕਲਿਆ ਵਿੱਚੋਂ ਕੰਮ। ਇਹ ਕਿਤੇ ਇੱਥੇ ਪਿੱਛੇ ਹੀ ਲੱਗਿਆ ਹੋਣਾ, ਕੁਦਰਤੀ ਅਸੀਂ ਰੁਕ ਗਏ ਢਾਈ ਪੌਣੇ ਕੁ ਤਿੰਨ ਵਜੇ ਇੱਥੇ ਆ ਕੇ। ਹੌਲੀ ਹੌਲੀ ਹਵਾ ਨਿਕਲੀ ਗਈ, ਲੱਭ ਲਿਆ ਮੁੰਡੇ ਨੇ ਮਿਹਨਤ ਕਰਕੇ। ਲਓ ਜੀ, ਸਾਢੇ ਸੱਤ ਹੋਏ ਆ ਤੇ ਗੱਡੀ ਉਹਨੇ ਕਰਤੀ ਟਿਚਨ। ਤਕਰੀਬਨ ਇੱਕ ਘੰਟਾ ਲੱਗਿਆ ਇਹਨੂੰ। ਤੇ ਪੈਸੇ ਕਿੰਨੇ ਬਣ ਗਏ?
ਸੱਤ ਸੌ ਰੁਪਏ।
ਸੱਤ ਸੌ ਰੁਪਈਆ ਯਾਰ, ਬਹੁਤ ਜਿਹਨੂੰ ਕਹਿੰਦੇ ਆ ਵੀ ਮਾਈਨਰ ਰੇਟ ਆ ਇਹ। ਕੋਈ ਬੰਦਾ ਸਰਵਿਸ ਦੇਣ ਵੀ ਆਇਆ ਹਨਾ ਚੱਲ ਕੇ, ਤੇ ਤੁਹਾਨੂੰ ਇੰਨੀ ਵੀ ਆਫਰ ਆ ਵੀ ਪੰਜਾਹ ਕਿਲੋਮੀਟਰ ਪੱਲੂ ਦੇ ਸਰਕਲ ਦੇ ਵਿੱਚ ਕਿਤੇ ਵੀ ਤੁਸੀਂ ਇਹਨੂੰ ਬੁਲਾ ਸਕਦੇ ਹੋ ਹਨਾ। ਪੱਲੂ ਤੋਂ ਨਵੇਂ ਰੋਡ ਵਾਲਾ ਜਿਹੜਾ ਜੈਤਸਰ ਵਾਲਾ ਰਾਹ, ਉਹ ਚੱਲੇ ਹੋਏ ਆ। ਮੀਂਹ ਸੀਗਾ ਪਿੱਛੇ ਆ, ਦੋ ਕੁ ਕਿਲੋਮੀਟਰ ਪਿੱਛੇ ਮੀਂਹ ਹਟਿਆ ਤੇ ਇੱਧਰ ਧੁੰਦ ਹੈਗੀ ਆ। ਚਲੋ ਪ੍ਰਮਾਤਮਾ ਸੁੱਖ ਰੱਖੇ ਵੀ ਸਫ਼ਰ ਕੱਟ ਲਈਏ ਰਾਤ। ਜੈਤਸਰ ਵਾਲੇ ਰੋਡ ਤੇ ਹਲੇ ਦੋ ਕੁ ਕਿਲੋਮੀਟਰ ਅੰਦਾਜ਼ਨ ਪਿੱਛੇ ਆ ਤੇ ਭਾਰਤਮਾਲਾ ਰੋਡ ਜਿਹੜੇ ਤੇ ਚੜ੍ਹਨਾ। ਲਓ ਜੀ, ਆ ਗਏ ਆ। ਇਹ ਜਿਹੜੇ ਰਾਊਂਡ ਅਬਾਊਟ ਬਣੇ ਹੋਏ ਨੇ ਇਹਦੇ ਰੋਡ ਦੇ ਦੋਨੋਂ ਸਾਈਡ, ਤੇ ਹੁਣ ਅਸੀਂ ਉੱਧਰ ਕੋਈ ਨਾ ਜਿਹੜਾ ਮਰਜ਼ੀ ਰੋਡ ਪਾ ਲਾ, ਖਾਲੀ ਉਹ ਆ, ਪਰ ਫਿਰ ਵੀ ਸੇਫਟੀ ਫਸਟ ਆ, ਆਪਦੇ ਹਿਸਾਬ ਨਾਲ ਚੱਲੀਏ ਤਾਂ ਬੈਟਰ ਆ। ਹੁਣ ਤਾਂ ਉੱਤੋਂ ਦੀ ਵੀ ਘੁੰਮ ਲਾ ਕੋਈ ਨਾ, ਕਿਉਂਕਿ ਜੇ ਉਹ ਰੋਡ ਫੜ ਲੈਂਦੇ ਤਾਂ ਉੱਧਰ ਦੀ ਚੜ੍ਹ ਜਾਣਾ ਸੀ। ਲਓ ਜੀ, ਇੱਥੋਂ ਦੀ ਹੁਣ ਚੜ੍ਹਨ ਲੱਗੇ ਆ ਰੋਡ ਤੇ। ਲਓ ਜੀ, ਇਸ ਵਾਰ ਨਾ ਡੱਬ ਵਾਲੀ ਵਾਲਾ ਜਿਹੜਾ ਜਿੱਥੋਂ ਆਪਾਂ ਮੁੜਦੇ ਹੁੰਦੇ ਆ, ਉਹ ਪੰਪਾਂ ਕੋਲੇ ਜਿੱਥੇ ਸਾਰੇ ਜਣੇ ਆਪਾਂ ਆਰ ਟੀ ਓ ਵਗੈਰਾ ਪੁੱਛਦੇ ਆ ਖੜ੍ਹ ਕੇ, ਬੜਿੰਗ ਖੇੜੇ ਵਾਲੇ ਪੰਪਾਂ ਕੋਲੇ, ਤੇ ਉੱਥੋਂ ਨਾ ਗਲਤੀ ਨਾਲ ਗਾਂਹ ਚੜ੍ਹਿਆ ਆਏ ਸੀ, ਪਰ ਬਾਈਪਾਸ ਚੱਲਦਾ ਮਿਲਿਆ ਗਾਹਾਂ ਪੰਦਰਾਂ ਦਸ ਪੰਦਰਾਂ ਕਿਲੋਮੀਟਰ ਗਾਂਹ ਆ ਕੇ ਬੰਦ ਆ ਬਣਦਾ। ਹੁਣ ਇੱਥੋਂ ਮੁੜੇ ਆ ਤੇ ਇਹ ਦੇਖਦੇ ਆ ਕਿੱਥੇ ਕੁ ਜਾ ਕੇ ਨਿਕਲਦਾ। ਵੈਸੇ ਲੋਕੇਸ਼ਨ ਦੇ ਹਿਸਾਬ ਨਾਲ ਤਾਂ ਇਹ ਸਿੱਧਾ ਰੋਡ ਤੇ ਚੜ੍ਹ ਰਿਹਾ।
ਲਓ ਜੀ, ਸੰਗਤ ਲੰਘੇ ਆਏ ਆ ਤੇ ਅਸੀਂ ਹੈਗੇ ਤਕਰੀਬਨ ਜੱਸੀ ਪਿੰਡ ਦੇ ਕੋਲੇ ਆ, ਜੱਸੀ ਪਾਉ ਵਾਲੀ ਸ਼ਾਇਦ। ਤੇ ਭਾਰਤ ਮਾਲਾ ਬਾਈ ਜਿੱਥੇ ਜਿੱਥੇ ਤਾਂ ਬਣ ਗਿਆ, ਕਮਾਲ ਦਾ ਰੋਡ ਆ ਬਾਈ, ਜਿੱਥੋਂ ਹਲੇ ਬਣ ਰਿਹਾ ਉੱਥੇ ਤਾਂ।
ਵੱਜੇ ਹੋਏ ਆ ਦੋ ਰਾਤ ਦੇ ਤੇ ਠੰਡ ਆ ਪੂਰੀ। ਆ ਹੈਗੇ ਆ ਅਸੀਂ ਡੱਬ ਵਾਲੀ ਟੱਪੇ ਬਠਿੰਡਾ ਰੋਡ ਤੇ, ਸੰਗਤ ਦੇ ਲਾਗੇ ਤੱਕ ਆ ਜਿੱਥੇ ਰੋਡ ਬਣ ਰਿਹਾ। ਆਹ ਹਾਲਾਤ ਨੇ, ਵਾਹਿਗੁਰੂ ਸੁੱਖ ਰੱਖੇ। ਤੇ ਗੱਡੀਆਂ ਬੜੀਆਂ ਔਖੀਆਂ ਖੜ੍ਹ ਕੇ ਇੱਕ ਦੂਜੇ ਦੇ ਹੌਸਲੇ ਨਾਲ ਤੁਰੇ ਆ। ਸਵਾ ਚਾਰ ਦਾ ਟਾਈਮ ਆ ਤਕਰੀਬਨ ਤੇ ਬਠਿੰਡਾ ਪਾਰ ਕਰ ਚੱਲੇ ਆ। ਮੀਂਹ ਬਠਿੰਡੇ ਵੀ ਤਕੜਾ ਹੀ ਪਿਆ ਹੋਇਆ, ਪਾਣੀ ਖੜਾ ਰੋਡਾਂ ਦੇ ਉੱਤੇ।
ਬਰਨਾਲੇ ਐਂਟਰ ਹੋ ਗਏ ਆ ਜੀ, ਹੰਡਿਆਇਆ ਕਚਹਿਰੀ ਰੋਡ ਆ ਤੇ ਵਿਜ਼ੀਬਿਲਟੀ ਦੇਖੋ ਕਿੰਨੀ ਕੁ ਆ, ਇੱਕ ਧੁੰਦ, ਮੀਂਹ ਤੇ ਭਾਫ ਜੰਮੀ ਹੋਈ
ਵੱਜ ਗਿਆ ਤੇ ਦਿਨ ਚੜ੍ਹ ਚੱਲਿਆ। ਬਰਨਾਲੇ ਆ ਬੀਚ ਦਵਾਈਆਂ ਜਿਹੀਆਂ ਲਾਉਣ ਆਏ ਆ ਤੇ ਔਖੀ ਹੋ ਲੱਗੀ ਆ ਗੱਡੀ ਆ ਕੇ ਇੱਥੇ, ਪਰ ਆ ਗਈ ਕਿਉਂਕਿ ਉਹ ਨੁੱਕਰ ਤੇ ਨਾ ਟਰਾਂਸਫਾਰਮ ਸੀ, ਸਾਹਮਣੇ ਕਾਰ ਖੜੀ
ਜੀ। ਸਵਾ ਕੁ ਨੌ ਹੋ ਗਏ ਆ ਤੇ ਪਹੁੰਚ ਗਏ ਆ ਜਲਾਲ ਦੀ ਵਾਲ ਦੇ ਕੋਲੇ। ਇਹ ਤੋਂ ਬਾਅਦ ਮੀਂਹ ਪਹਿਲਾਂ ਸਾਨੂੰ ਤਾਂ ਕੱਲ੍ਹ ਰਾਜਸਥਾਨ 'ਚ ਹੀ ਲੱਗਦਾ ਸੀ, ਪਰ ਮੀਂਹ ਪਾਈ ਲਗਾਤਾਰ ਹੀ ਆ। ਡੱਬ ਵਾਲੀ ਤਾਂ ਕਮਾਲ ਕਰੀ ਪਈ ਸੀ। ਇੱਕ ਤਾਂ ਰੋਡ ਬਣਦਾ, ਰਾਤ ਨੂੰ ਗੱਡੀਆਂ ਡਰ ਡਰ ਕੇ ਤੁਰਦੀਆਂ ਨੇ, ਤੇ ਮਤਲਬ ਹਰੇਕ ਨੂੰ ਐ ਹੁੰਦਾ ਵੀ ਮੂਹਰੇ ਗੱਡੀ ਲੰਘ ਜੇ ਤਾਂ ਪਤਾ ਲੱਗ ਜੇ ਕਿੱਥੇ ਅੰਦਾਜ਼ਾ, ਲੱਕ ਲੱਕ ਪਾਣੀ ਪਈ ਰੋਡ ਤੇ ਖੱਡਿਆਂ 'ਚ।